ਪਿੰਡ ਪਿੰਡ 'ਚ ਅਵੇਅਰਨੈਸ ਕਿਵੇਂ ਲੈ ਕੇ ਜਾਓਗੇ ਸਰ? ਮੇਰਾ ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਇੱਕ ਕਿੱਲਾ, ਇੱਕ ਪਿੰਡ 'ਚ ਇੱਕ ਕਿੱਲਾ ਵੀ ਤੁਹਾਨੂੰ ਦੇ ਦੇ ਕੋਈ, ਤੁਸੀਂ ਦਸ ਸਾਲ ਦਾ ਐਗਰੀਮੈਂਟ ਕਰੋਗੇ ਮਿਨੀਮਮ, ਔਰ ਚਾਰ ਸਾਲ ਦਾ ਤੁਸੀਂ ਉਹ ਚਾਰ ਸਾਲ ਤੋਂ ਬਾਅਦ ਫਸਲ ਲੈਣੀ ਉਹਦੇ ਤੋਂ ਸ਼ੁਰੂ ਕਰੋਗੇ, ਮਤਲਬ ਇਕਨੋਮਿਕਸ ਚਾਰ ਸਾਲ ਬਾਅਦ ਸ਼ੁਰੂ ਹੁੰਦੀ ਹੈ।
ਯਾ ਹਾਂਜੀ ਜੀ ਜੀ ਸ਼ੁਰੂ ਕਰਾਂਗੇ। ਹਾਂਜੀ
ਤਾਂ ਮੈਂ ਜੇ ਤੁਹਾਨੂੰ ਇੱਕ ਕਿੱਲਾ ਦਿੰਨਾ ਆਪਦਾ, ਤਾਂ ਮੈਂ ਮੰਨ ਕੇ ਚੱਲਾਂ ਕਿ ਦਸ ਸਾਲ 'ਚ ਮੈਨੂੰ ਕਿੰਨਾ ਕੁ ਪ੍ਰੋਫਿਟ ਹੁੰਦਾ?
ਹਾਂਜੀ
ਮੇਰੇ ਕੋਲ ਇੱਕ ਕਿੱਲਾ ਪਿਆ ਕਿਤੇ ਤੇ ਮੈਂ ਤੁਹਾਨੂੰ ਦੇਣ ਨੂੰ ਤਿਆਰ ਹਾਂ।
ਦੇਖੋ, ਮੈਂ ਦੱਸਦਾ ਜੀ ਤੁਹਾਨੂੰ, ਕਦੇ ਵੀ ਪਰਫੈਕਸ਼ਨ ਖੇਤੀ ਦੀ ਜਿਹੜੀ ਤੁਸੀਂ ਆਮਦਨ ਹੈ ਉਹਨੂੰ ਐਜ਼ਿਊਮ ਕਰਕੇ ਚੱਲਦੇ ਹਾਂ।
ਠੀਕ ਹੈ,
ਕਦੇ ਝਾੜ ਜ਼ਿਆਦਾ ਆ ਗਿਆ ਕਣਕ ਦਾ ਜਾਂ ਝੋਨੇ ਦਾ, ਕਦੇ ਘਟ ਗਿਆ, ਡਿਪੈਂਡ ਕਰਦਾ ਮੌਸਮ ਦੇ ਉੱਤੇ, ਰਾਈਟ?
ਬਿਲਕੁਲ।
ਦਸ ਲੱਖ ਰੁਪਇਆ ਤਾਂ ਖਰਾ ਹੀ ਹੋ ਗਿਆ ਜਿਹੜਾ ਤੁਹਾਡੀ ਕੀਮਤ ਹੈ ਲੀਜ਼ ਦੀ,
ਲੱਖ ਰੁਪਇਆ ਸਾਲ ਉਹ ਦੇਣਾ ਹੀ ਦੇਣਾ ਤੁਸੀਂ।
ਉਹ ਤਾਂ ਦੇਣਾ ਹੀ ਦੇਣਾ ਜੀ, ਉਹ ਖਰਾ ਹੋ ਗਿਆ।
ਇੰਨਾ ਕੀ ਉਧਰ ਮਿਲ ਰਿਹਾ ਸੀ, ਉਹ ਤਾਂ ਸੇਫ ਹੋ ਗਿਆ ਮੇਰਾ ਪੈਸਾ। ਅੱਸੀ ਪਚਾਸੀ ਹਜ਼ਾਰ ਦਾ ਠੇਕਾ ਜਾ ਰਿਹਾ ਸੀ ਮੇਰਾ, ਤੁਸੀਂ ਲੱਖ ਰੁਪਇਆ ਦੇਤਾ, ਠੀਕ ਹੈ,
ਇੱਥੇ ਥੋੜਾ ਲੱਖ ਦਾ ਹੋ ਗਿਆ। ਹਾਂਜੀ, ਹੁਣ ਮੰਨ ਲਓ ਮੈਂ ਉਸ ਏਕੜ ਚੋਂ ਪੰਜਾਹ ਲੱਖ ਦੀ ਫਸਲ ਲੈ ਲਈ ਦਸ ਸਾਲ 'ਚ, ਛੋਟੀ ਜਿਹੀ ਗੱਲ ਕਰਦੇ ਆਪਾਂ, ਮਿਨੀਮਮ ਦੀ ਗੱਲ ਕਰਦੇ ਹਾਂ।
ਤਾਂ ਦਸ ਲੱਖ ਹੋਰ ਤੁਸੀਂ ਦਿਓਗੇ, ਵੀਹ ਪਰਸੈਂਟ।
ਹਾਂ, ਵੀਹ ਪਰਸੈਂਟ ਉਹਨੂੰ ਹੋਰ ਦੇਣਾ, ਦਸ ਲੱਖ, ਵੀਹ ਲੱਖ ਰੁਪਇਆ ਹੋ ਗਿਆ ਇੱਕ ਏਕੜ ਦਾ। ਕਰਿਆ ਤਾਂ ਆਪਾਂ ਕੁਛ ਨਹੀਂ, ਤਾਂ ਕਿਆ ਮਾੜਾ ਹੈ ਬਾਈ।